ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਪੀਜਾ ਹਟ ਮੱਲਾ ਵਾਲੇ ਤੋਂ ਅੱਜ ਜਿਹੜੀ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਇੱਕ ਬੱਚੀ ਦੀ ਪਟਿਆਲੇ ਦੇ ਵਿੱਚ ਕੇਕ ਖਾਣ ਦੇ ਨਾਲ ਮੌਤ ਹੋ ਗਈ। ਜੋ ਰਾਤ ਉਹਨਾਂ ਨੇ ਹੈਪੀ ਬਰਥਡੇ ਬੱਚੀ ਦਾ ਮਨਾਇਆ ਤੇ ਸਾਰੇ ਪਰਿਵਾਰ ਨੇ ਕੇਕ ਖਾਧਾ, ਪਰ ਉਹ ਜਿਹੜੀ ਬੱਚੀ ਦਾ ਜਨਮ ਦਿਨ ਸੀ, ਉਹਨੇ ਜ਼ਿਆਦਾ ਕੇਕ ਖਾਣ ਕਰਕੇ ਉਹਦੀ ਮੌਤ ਹੋ ਗਈ। ਦੂਜਾ ਪਰਿਵਾਰ ਜਿਹੜਾ ਉਹ ਹਸਪੀਟਲ ਦੇ ਵਿੱਚ ਹੈ। ਭਰਾਵੋ, ਪੰਜਾਬੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਇੱਕ ਤਾਂ ਤੁਸੀਂ ਜਿਹੜਾ ਆਨਲਾਈਨ ਮੰਗਾਉਂਦੇ ਹੋ ਨਾ, ਤੁਹਾਡੀ ਕਿਤੇ ਜਾਣ ਨਹੀਂ ਪਹਿਚਾਣ ਨਹੀਂ, ਤੁਸੀਂ ਇੱਕ ਬ੍ਰਾਂਡ ਦੇ ਮਗਰ ਪੈ ਜਾਂਦੇ ਹੋ ਵੀ ਫਲਾਣੀ ਜਗ੍ਹਾ ਤੋਂ ਆਨਲਾਈਨ ਮੰਗਾ ਰਹੇ ਆ। ਤੇ ਪੰਜਾਬੀ ਅੱਜ ਕੱਲ੍ਹ ਐਡੇ ਕਾਹਲੇ ਹੋ ਗਏ ਨੇ ਵੀ ਖਾਣ ਦੇ ਵਿੱਚ ਵੀ ਬਣੀ ਬੱਤਰੀ ਚੀਜ਼ ਸਾਨੂੰ ਮਿਲ ਜੇ। ਤੇ ਭਰਾਵੋ, ਜੇ ਬਣੀ ਬੱਤਰੀ ਚੀਜ਼ ਕਾਹਲ ਕਰਦੇ ਹੋ ਤੁਸੀਂ, ਜਾਣ ਪਹਿਚਾਣ ਨਹੀਂ ਵੀ ਕਿੱਥੇ ਤੁਹਾਡੀ ਚੀਜ਼ ਬਣਦੀ ਹੈ ਜਿਹੜੀ ਤੁਸੀਂ ਖਾਣੀ ਹੈ। ਸਭ ਤੋਂ ਵੱਡਾ ਖਾਣ ਪੀਣ ਜਿਹੜਾ ਸਾਡਾ ਉਹ ਸਹੀ ਹੋਣਾ ਚਾਹੀਦਾ ਹੈ। ਪਰ ਅਸੀਂ ਕੀ ਕਰਦੇ ਆ ਵੀ ਨਹੀਂ ਜੀ ਨਹੀਂ, ਜਲਦੀ ਕਰ ਦਿਓ। ਤੇ ਇਹਨਾਂ ਭਈਆਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਇਹਨਾਂ ਦਾ ਸਿਰਫ ਇੱਕੋ ਹੀ ਮਕਸਦ ਹੈ ਵੀ ਪੈਸਾ ਕਮਾਓ, ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕਰਦੇ ਪਏ ਭਈਏ ਜਿਹੜੇ ਬਿਹਾਰ ਯੂਪੀ ਚੋਂ ਆ ਕੇ ਨਾ, ਉਹਨਾਂ ਦਾ ਸਿਰਫ ਪੈਸਾ ਇਕੱਠਾ ਕਰਕੇ ਉਹਨਾਂ ਆਪੋ ਆਪਣੇ ਲੈ ਜਾਣਾ ਤੇ ਸਾਡੀਆਂ ਸਿਹਤਾਂ ਜਿਹੜੀਆਂ ਉਹ ਖਰਾਬ ਕਰ ਜਾਣੀਆਂ ਨੇ। ਤੇ ਅਸੀਂ ਪੰਜਾਬੀ ਅੱਜ ਵੀ ਨਹੀਂ ਇਹ ਗੱਲ ਸਮਝਦੇ ਪਏ ਵੀ ਕਿਸੇ ਆਪਦੇ ਜਿੱਥੋਂ ਵੀ ਖਾਣਾ, ਤੁਸੀਂ ਜਿੱਥੇ ਜਿੱਥੇ ਵੀ ਰਹਿੰਦੇ ਹੋ ਉੱਥੇ ਜਾ ਕੇ ਪਹਿਲਾਂ ਚੈੱਕ ਕਰੋ। ਤੁਸੀਂ ਕੀ ਕਰਦੇ ਹੋ? ਤੁਸੀਂ ਆਂਦੇ ਹੋ ਵੀ ਆਹ ਚੰਗੇ ਸ਼ੀਸ਼ੇ ਲੱਗੇ ਨੇ, ਬਹਿਣ ਵਾਲੀ ਜਗ੍ਹਾ ਬਣੀ ਹੈ, ਚੰਗੀ ਏਸੀ ਲੱਗੇ ਨੇ, ਚੰਗੀਆਂ ਕੁਰਸੀਆਂ ਡੱਠੀਆਂ, ਵੀ ਅਸੀਂ ਇੱਥੇ ਬਹਿ ਕੇ ਸ਼ਾਂਤੀ ਨਾਲ ਖਾ ਸਕਦੇ ਹਾਂ। ਪਰ ਤੁਸੀਂ ਇਹ ਨਹੀਂ ਦੇਖਦੇ ਵੀ ਜਿੱਥੇ ਚੀਜ਼ ਬਣਨੀ ਹੈ ਉੱਥੇ ਸਫਾਈ ਹੋਣੀ ਜ਼ਰੂਰੀ ਹੈ, ਜਾਂ ਜਿੱਥੇ ਚੀਜ਼ ਜਿਹੜੀ ਬਣਨੀ ਹੈ ਉਹਦੀ ਕੁਆਲਿਟੀ ਕੀ ਹੈ, ਉੱਥੇ ਕਿਹੜੀਆਂ ਸੌਸਾਂ ਵਰਤੀਆਂ ਜਾ ਰਹੀਆਂ ਨੇ, ਕਿਹੜਾ ਉੱਥੇ ਮਟੀਰੀਅਲ ਵਰਤਿਆ ਜਾ ਰਿਹਾ ਹੈ, ਕਿਤੇ ਡੇਟਾਂ ਲੰਘੀਆਂ ਵਾਲਾ ਮਟੀਰੀਅਲ ਤਾਂ ਨਹੀਂ ਵਰਤਿਆ ਜਾ ਰਿਹਾ, ਜਾਂ ਕਿਤੇ ਪੁਰਾ ਸੌਸਾਂ ਜਿਹੜੀਆਂ ਨੇ ਜਾਂ ਕੁਝ ਵੀ ਇਹ ਉਹ ਪੁਰਾਣਾ ਤਾਂ ਨਹੀਂ ਵਰਤਿਆ ਜਾ ਰਿਹਾ, ਘਟੀਆ ਤਾਂ ਨਹੀਂ ਵਰਤਿਆ ਜਾ ਰਿਹਾ। ਹੁਣ ਸੌਸ ਹੈ ਇੱਕ ਇੱਕ ਸੌ ਵੀਹ ਰੁਪਏ ਦੀ ਆਉਂਦੀ ਹੈ ਤੇ ਇੱਕ ਪੰਜਾਹ ਰੁਪਏ ਦੀ ਆਉਂਦੀ ਹੈ। ਭਈਏ ਕੀ ਕਰਦੇ, ਉਹ ਸਾਰੇ ਪੰਜਾਹ ਰੁਪਈਏ ਵਾਲੀ ਜਾਂ ਚਾਲੀ ਵਾਲੀ ਵਰਤ ਰਹੇ ਆ, ਹਨਾ? ਤੁਸੀਂ ਇਹ ਚੀਜ਼ ਦਾ ਖਿਆਲ ਰੱਖੋ ਯਾਰ, ਆਪੋ ਆਪਣੇ ਬੱਚਿਆਂ ਨੂੰ ਤਾਂ ਹੀ, ਇੱਕ ਇੱਕ ਬੱਚਾ ਅੱਜ ਕੱਲ੍ਹ ਤਾਂ ਹੀ ਬਚਾ ਸਕਦੇ ਹੋ ਵੀ ਤੁਸੀਂ ਜਿੱਥੇ ਵੀ ਖਾਣਾ ਉੱਥੇ ਪਹਿਲਾਂ ਜਿੱਥੇ ਬਣਦਾ ਉੱਥੇ ਵੜ ਕੇ ਤੁਹਾਡਾ ਵੇਖਣ ਦਾ ਹੱਕ ਏ, ਤੁਹਾਡਾ ਅਧਿਕਾਰ ਏ। ਤੁਸੀਂ ਉੱਥੇ ਪਹਿਲਾਂ ਜਾ ਕੇ ਵੇਖੋ ਵੀ ਇੱਥੇ ਸਾਫ਼ ਸਫਾਈ ਹੈ, ਇੱਥੇ ਕਿਤੇ ਡੇਟ ਲੰਘੀ ਵਾਲੀ ਚੀਜ਼ ਤਾਂ ਨਹੀਂ ਪਈ, ਜਾਂ ਇੱਥੇ ਚੰਗੀ ਕੁਆਲਿਟੀ ਦੀ ਚੀਜ਼ ਵਰਤੀ ਜਾਂਦੀ ਹੈ, ਉੱਥੋਂ ਹੀ ਖਾਓ। ਪੰਜਾਬੀਓ, ਹੱਥ ਜੋੜ ਕੇ ਬੇਨਤੀ ਹੈ। ਤੇ ਜਿੰਨੇ ਵੀ ਕੇਕ ਬਣਾਉਣ ਵਾਲੇ ਨੇ, ਬੇਕਰੀਆਂ ਨੇ ਜਾਂ ਫਾਸਟ ਫੂਡ ਵਾਲੇ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਕਿਸੇ ਦੀ ਸਿਹਤ ਦੇ ਨਾਲ ਨਾ ਖਿਲਵਾੜ ਕਰੋ। ਇਹ ਪੰਜਾਬ ਹੱਸਦਾ ਵਸਦਾ ਹੈ ਤੇ ਇਹਨੂੰ ਹੱਸਦਾ ਵਸਦਾ ਰਹਿਣ ਦਿਓ। ਅੱਗੇ ਹੀ ਬੜੀ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ, ਨੌਜਵਾਨੀ ਜਾਂ ਇੱਧਰ ਉੱਧਰ ਐਕਸੀਡੈਂਟਾਂ ਦੇ ਨਾਲ ਬੜੀਆਂ ਹੋ ਰਹੀਆਂ ਨੇ, ਤੇ ਕਮ ਸੇ ਕਮ ਪੈਸੇ ਦੇ ਪਿੱਛੇ ਤਾਂ ਨਾ ਯਾਰ ਕਿਸੇ ਦੀ ਜਾਨ ਲਵੋ। ਆ ਤੁਹਾਨੂੰ ਅਸੀਂ ਦਿਖਾਉਂਦੇ ਆ ਜਿੱਥੇ ਅਸੀਂ ਖੁਦ ਚੀਜ਼ ਬਣਾਉਣੇ ਆ ਨਾ, ਸਾਡੀ ਸਾਫ ਸਫਾਈ ਤੁਸੀਂ ਇਹ ਚੈੱਕ, ਜਿੱਥੇ ਮਰਜ਼ੀ ਤੁਸੀਂ ਜਾਓ, ਸਾਫ ਸਫਾਈ ਪਹਿਲਾਂ ਚੈੱਕ ਕਰੋ। ਆਹ ਤਾਜ਼ੀ ਸਬਜ਼ੀ ਹਨਾ, ਤਾਜ਼ੀ ਸਬਜ਼ੀ ਜਿੱਥੇ ਵੀ ਯਾਰ ਤੁਸੀਂ ਤੁਸੀਂ ਕੀ ਕਰਦੇ ਹੋ, ਤੁਸੀਂ ਆਂਦੇ ਵੀ ਸਾਨੂੰ ਨਾ ਬਹਿਣ ਵਾਸਤੇ ਚੰਗੀ ਜਗ੍ਹਾ ਹੋਵੇ, ਤੇ ਜਿੱਥੇ ਇਹ ਚੀਜ਼ ਬਣਨੀ ਹੈ ਉਹ ਭਾਵੇਂ ਘਟੀਆ ਹੀ ਕਿਉਂ ਨਾ ਹੋਵੇ, ਹਨਾ। ਤੇ ਇਸ ਵਾਸਤੇ ਪੰਜਾਬੀਓ ਭਰਾਵੋ, ਇਹ ਬਹਿਣਾ ਵੀ ਠੀਕ ਹੈ, ਬਹਿਣ ਵਾਸਤੇ ਵੀ ਜਗ੍ਹਾ ਸਾਫ਼ ਚਾਹੀਦੀ ਹੈ, ਪਰ ਜਿੱਥੇ ਚੀਜ਼ ਬਣਨੀ ਹੈ ਕਿਹੜੀ ਕੁਆਲਿਟੀ ਜਾਂ ਸਾਫ਼ ਸਫਾਈ ਹੈ ਜਾਂ ਨਹੀਂ ਹੈ, ਇਹ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਵੀ ਇਹ ਚੀਜ਼ ਦਾ ਖਿਆਲ ਰੱਖਿਆ ਕਰੋ ਤੇ ਇਹਨਾਂ ਭਈਆਂ ਤੋਂ ਬਚੋ, ਨਹੀਂ ਤੇ ਇੱਕ ਨਾ ਇੱਕ ਪਤਾ ਹੀ ਨਹੀਂ ਕਿੰਦੇ ਘਰੇ ਕਦੋਂ ਇਹੋ ਜਿਹੀ ਘਟਨਾ ਵਾਪਰ ਜਾਣੀ ਹੈ, ਕਿਉਂਕਿ ਜਿੰਦਾ ਮਕਸਦ ਇੱਕੋ ਹੀ ਹੈ ਵੀ ਪੈਸਾ ਇਕੱਠਾ ਕਰਨਾ, ਉਹਨੂੰ ਕਿਸੇ ਦੇ ਨਾਲ ਪਿਆਰ ਨਹੀਂ। ਆਪਦੇ ਭਾਈ ਵੇਖ ਕੇ ਖਾਓ, ਕਿਉਂਕਿ ਸ਼ੁੱਧ ਖਾਓ ਤੇ ਵੈਸ਼ਨੂੰ ਤੇ ਸ਼ੁੱਧ ਹੋਵੇ, ਜਿਹਦੇ ਨਾਲ ਸਾਡੀ ਸਿਹਤ ਨੂੰ ਕੋਈ ਨੁਕਸਾਨ ਨਾ ਪਹੁੰਚੇ। ਵੀਡੀਓ ਵਧੀਆ ਲੱਗੇ ਤੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।